ਪੰਜਾਬ ਦੇ ਮੈਂ ਕਹਿੰਦਾ ਇਹਨੇ।
ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਲੁਧਿਆਣੇ ਦੇ ਇਸ ਟਾਈਮ ਮੌਜੂਦ ਹੈਗੇ ਟਿੱਬਾ ਰੋਡ ਦੇ ਬਾਹਰ, ਜਿੱਥੇ ਕਿ ਸ਼ਿਵ ਸੈਨਾ ਵਾਲਿਆਂ ਨੇ ਧਰਨਾ ਲਗਾਇਆ। ਪੂਰੀ ਜਾਣਕਾਰੀ ਲੈਣੇ ਕਿ ਪੂਰਾ ਮਾਮਲਾ ਕੀ ਹੈ। ਜਿਵੇਂ ਦੇਖਦੇ ਹੋ ਕਿ ਲੋਕ ਇੱਥੇ ਧਰਨੇ ਉੱਤੇ ਬਹਿ ਗਏ ਹੋਏ, ਸੜਕਾਂ ਉੱਤੇ ਬਹਿ ਕੇ ਗੱਲਬਾਤ ਕਰਦੇ ਹਾਂ ਨੀਰਜ ਜੀ ਨਾਲ। ਨੀਰਜ ਜੀ, ਕਿੱਦਾਂ ਲੱਗਦਾ ਧਰਨਾ ਲਾ ਕੇ ਬੈਠੇ, ਕਿਵੇਂ ਦੇਖਦੇ ਹੋ ਜੀ?
ਭਾਜੀ, ਅਸੀਂ ਇਹ ਦੇਖਦੇ ਹਾਂ ਪੰਜਾਬ ਨਹੀਂ, ਇਹ ਤਾਲਿਬਾਨ ਚ ਬਣ ਚੁੱਕਾ ਵਾ। ਇਹਨਾਂ ਨੂੰ ਆਪਣੇ ਜਿਹੜੇ ਪੰਜਾਬ ਦੇ ਮੈਂ ਕਹਿੰਦਾ ਇਹਨੇ ਦਬੰਗ ਅਫਸਰ ਨੇ, ਸੀਪੀ ਸਾਹਿਬ ਨੇ, ਇਹਨਾਂ ਨੂੰ ਉਹਨਾਂ ਦੀ ਵੀ ਪਰਵਾਹ ਨਹੀਂ ਹੈਗੀ, ਕਿਉਂਕਿ ਰੋਡਾਂ ਦੇ ਉੱਪਰ ਸਕੈਨਰ ਮਾਰਦੇ ਨੇ, ਮੋਟਰਸਾਈਕਲ ਖੋ ਕੇ ਲੈ ਜਾਂਦੇ ਨੇ। ਇਹ ਏਜੰਟ ਨਹੀਂ, ਮੈਂ ਕਹਿੰਦਾ ਗੁੰਡੇ ਪਾਲੇ ਹੋਏ ਨੇ, ਇਹਨਾਂ ਨੂੰ ਪੁਲਿਸ ਦਾ ਵੀ ਡਰ ਹੈ ਨਹੀਂ। ਜਿਹੜੇ ਪੰਜਾਬ ਦੇ ਸੀਪੀ ਸਾਹਿਬ ਲੁਧਿਆਣੇ ਦੇ, ਉਹਨਾਂ ਨੂੰ ਉਹਨਾਂ ਦਾ ਵੀ ਡਰ ਹੈ ਨਹੀਂ, ਕਿਉਂਕਿ ਸਕੈਨਰ ਮਾਰਦੇ ਨੇ, ਮਿੰਟਾਂ 'ਚ ਮੋਟਰਸਾਈਕਲ ਖੋ ਕੇ ਲੈ ਜਾਂਦੇ ਨੇ।
ਨਹੀਂ ਲੱਗਦਾ ਨਹੀਂ, ਕਿਉਂਕਿ ਆਪਣੇ ਜਿਹੜੇ ਸੀਪੀ ਦਾ ਸਵਪਨ ਸ਼ਰਮਾ ਜੀ ਇੰਨੇ ਚੰਗੇ ਕੰਮ ਕਰਦੇ ਪਏ ਹੈਗੇ ਨੇ, ਤੁਸੀਂ ਮੌਕੇ ਥਾਣੇ ਤੁਸੀਂ ਕੰਪਲੇਂਟ ਵਗੈਰਾ ਦਿੱਤੀ ਤੁਸੀਂ?
ਮੈਂ ਕਹਿੰਦਾ ਸ਼ਨੀਵਾਰ ਦੀ ਕੰਪਲੇਂਟ ਦਿੱਤੀ ਹੋਈ ਹੈ, ਅਜੇ ਥਾਈ ਤੁਸੀਂ ਮੰਨਦੇ ਹੋ ਕੋਈ ਉਹ ਨਹੀਂ ਹੋਈ ਕਾਰਵਾਈ। ਮੈਂ ਕਹਿੰਦਾ ਦੇਖੋ, ਸੀਪੀ ਸਾਹਿਬ ਦਾ ਵੀ ਥਾਣੇ ਵਾਲਿਆਂ ਨੂੰ ਡਰ ਨਹੀਂ ਹੈਗਾ, ਕਿਉਂਕਿ ਏਜੰਟਾਂ ਤੋਂ ਇੰਨਾ ਡਰਦੇ ਨੇ ਜੀ।
ਨਹੀਂ, ਉਹ ਤਾਂ ਲਗਾਤਾਰ ਕੰਮ ਆਪਣਾ ਵੈਰੀਫਾਈ ਕਰ ਰਹੇ ਪੂਰਾ ਆਪਣਾ, ਯਾਨੀ ਕਿ ਹੈ ਜਦੋਂ ਆਪਾਂ ਫੋਨ ਕਿਸੇ ਨੂੰ ਕਰਦੇ ਹੈਗੇ ਆ, ਉਹ ਪਹਿਲਾਂ ਜਾਣੀ ਸਾਵਧਾਨੀ ਆਉਂਦੀ ਹੈ, ਤੇ ਤੁਸੀਂ ਕਿਸੇ ਨੂੰ ਦੱਸਿਆ ਨਹੀਂ ਆ ਕਿਸੇ ਨੂੰ ਮੌਕੇ
ਭਾਜੀ, ਆਪਣਾ ਸ਼ਨੀਵਾਰ ਦੀ ਕੰਪਲੇਂਟ ਕਰਾਈ ਹੈ, 4 ਦਿਨ ਹੋ ਗਏ, 4 ਦਿਨ ਬਾਅਦ ਅਸੀਂ ਰੋਡ ਤੇ ਆਏ ਆ।
ਜੀ?
ਤੁਸੀਂ ਇਹ ਕਹਿੰਦੇ ਹੋ ਉਹ ਫੋਨ ਦੇ ਉੱਪਰ ਸੀਪੀ ਸਾਹਿਬ ਦਾ ਧੰਨਵਾਦ ਕਰਨਾ, ਸੀਪੀ ਸਾਹਿਬ ਵਧੀਆ ਨੇ, ਪਰ ਅੱਗੇ ਜਿਹੜੇ ਅੱਗੇ ਬੰਦੇ ਨੇ ਉਹਨਾਂ ਤੇ ਵੀ ਥੋੜੀ ਜਿਹੀ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਇਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਜਦੋਂ ਗਰੀਬ ਬੰਦਾ ਆਉਂਦਾ ਵਾ ਥਾਣੇ ਦੇ ਵਿੱਚ ਆਣਾ ਵਾ, ਇਹ ਨਹੀਂ ਆ ਸੀਪੀ ਸਾਹਿਬ ਦੇ ਕੋਲ ਜਾਣਾ, ਥਾਣੇ ਦੇ ਕੋਲ ਬੰਦੇ ਨੇ ਅਰਜ਼ ਲੈ ਕੇ ਜਾਣੀ ਆ, ਮੇਰਾ ਫਲਾਨੀ ਜਗ੍ਹਾ ਮੋਟਰਸਾਈਕਲ ਖੋਇਆ ਗਿਆ ਵਾ।
ਸੋ ਤਸਵੀਰ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਦੇ ਉੱਤੇ, ਉਹ ਪੂਰੀ ਇਸ ਟਾਈਮ ਤੈਸ਼ ਹੋ ਰਹੀ ਹੈ ਔਰ ਹੋਰ ਜਾਣੇ ਵੀ ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਕਿੱਦਾਂ ਲੱਗਦਾ, ਕਿਵੇਂ ਦੇਖਦੇ ਹੋ ਕਿ ਲੁਟੇਰੇ ਰਿਕਵਰੀ ਏਜੰਟਾਂ ਤੇ ਪਰਚਾ ਦਰਜ ਕੀਤਾ ਜਾਵੇ, ਕਿਵੇਂ ਕਰਦੇ ਹੋ?
ਬਿਲਕੁਲ ਜੀ, ਦੇਖੋ ਬਿਲਕੁਲ ਹੁਣ ਇੱਕ ਬੰਦਾ ਸਧਾਰਨ ਜਾ ਰਿਹਾ ਵਾ, ਪੰਜ ਛੇ ਬੰਦੇ ਉਹਦੇ ਮਗਰ ਲੱਗ ਜਾਂਦੇ ਆ। ਇਹਨਾਂ ਕੋਲ ਪਤਾ, ਇਹਨਾਂ ਕੋਲ ਕੋਈ ਅਥਾਰਟੀ ਹੈਗੀ, ਕੋਈ ਅਥਾਰਟੀ ਨਹੀਂ ਹੈਗੀ। ਲੇਕਿਨ ਅੱਜ ਅਸੀਂ ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਸੀਪੀ ਸਾਹਿਬ ਨੂੰ ਵੀ ਇਹੀ ਕਵਾਂਗੇ, ਇਹ ਇਹਨਾਂ ਦੀ ਰਿਕਵਰੀ ਏਜੰਟਾਂ ਨੂੰ ਬਿਲਕੁਲ ਬੰਦ ਕਰੋ, ਇਹਨਾਂ ਦੇ ਉੱਤੇ ਪਰਚੇ ਕੀਤੇ ਜਾਵੇ, ਕਿਉਂਕਿ ਇਹਨਾਂ ਕੋਲ ਬਗੈਰ ਅਥਾਰਟੀ ਤੋਂ ਘੁੰਮਦੇ ਆ। ਅੱਜ ਕੱਲ੍ਹ ਦੇਖੋ ਪਤਾ ਨਹੀਂ ਲੱਗਦਾ ਚੋਰੀਆਂ ਚੱਕੇ ਨਾਲ ਹੋ ਰਹੇ ਆ, ਇਹ ਨਹੀਂ ਪਤਾ ਲੱਗਦਾ ਰਿਕਵਰੀ ਏਜੰਟਾਂ ਕੋਲ। ਮੈਨੂੰ ਤਾਂ ਸਾਰੇ ਰਲੇ ਮਿਲੇ ਲੱਗਦੇ ਆ। ਇਹਨਾਂ ਦੇ ਜਿਹੜੇ ਪਿੱਛੇ ਬੈਠੇ ਆ, ਮੇਨ ਮਗਰਮੱਛ ਬੈਠੇ ਆ, ਉਹਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਜਿਹੜੀ ਆਪਣੇ ਇਹਦੀ ਕੀਤੀ ਹੋਈ ਸੈਟਿੰਗ ਕੀਤੀ ਹੋਈ ਆ ਵਾ, ਇਹਨਾਂ ਦਾ ਹਰ ਪਾਸੇ ਕਹਿੰਦੇ ਸਾਡੇ ਜੀ ਸੈਟਿੰਗ ਚੱਲਦੀ ਆ। ਦੱਸੋ ਕਿਹਦੇ ਨਾਲ ਚੱਲਦੀ ਸੈਟਿੰਗ ਬਈ? ਅੱਜ ਸਾਨੂੰ ਬੈਠਣਾ ਪਿਆ ਇਸ ਬੰਦੇ ਦੀ ਦਰਖਾਸਤ ਦੇ ਉੱਤੇ, ਕੋਈ ਕਾਰਵਾਈ ਨਹੀਂ ਹੋ ਰਹੀ ਹੈ ਜੀ।
ਸੋ ਤਸਵੀਰਾਂ ਇਸ ਟਾਈਮ ਜਿਹੜਾ ਬੰਦਾ ਹੈਗਾ ਜਿਹਦਾ ਫੋਨ ਹੈ ਜਿਹੜਾ ਗੁੰਮ ਹੋ ਗਿਆ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰ। ਤੁਹਾਡਾ ਫੋਨ ਗੁੰਮ ਹੋਇਆ ਜੀ?
ਹਾਂਜੀ ਸਰ, ਸ਼ਨੀਵਾਰ ਨੂੰ।
ਕਿੰਨੀ ਕਦੋਂ ਹੋਇਆ ਸੀ ਗੁੰਮ? ਅੱਛਾ, ਤੇ ਕਿੱਦਾਂ ਹੋਇਆ, ਕਿਹੜੀ ਜਗ੍ਹਾ ਦੇ ਉੱਤੇ ਹੋਇਆ ਸੀ?
ਸਰ, ਟਿੱਬਾ ਰੋਡ पे मैं आ रहा ਸੀ ਰਵਾ ਲੈਣ, तो वहाँ पे चार बंदे आए, मेरे को रोक लिए तुरंत रास्ते में ही।
ਅੱਛਾ, ਫਿਰ ਕੀ ਹੋਇਆ?
फिर सर वो मेरे को कहे कि ये गाड़ी हमारे मिला है कि इसको बंद करना है, गाड़ी ले जाना अपने साथ।
ਹਾਂ,
तो वो मेरे को तुरंत ही बैठाए गाड़ी पर, कह रहे हैं चलो एजेंसी चलना। फिर मैं गया उधर, रास्ते में ही मेरे को वो भारत नगर।
ਤੁਸੀਂ ਮੌਕੇ ਤੇ ਤੁਸੀਂ ਪੁਲਿਸ ਕੰਪਲੇਂਟ ਨਹੀਂ ਤੁਸੀਂ ਕੀਤੀ ਦੇਖਿਆ?
सर, मैं फ़ोन उनको दिया वही बात करने के लिए, वो फ़ोन भी ना ले गए।
ਹਾਂ, ਕਿੰਨੇ ਵਜੇ ਦਾ ਵਾਕਿਆ ਹੈਗਾ ਇਹ?
ये 8-9 बजे के बीच की बात है।
8-9 ਵਜੇ ਦਾ ਵਾਕਿਆ।
हाँ
ਤੇ ਉਸ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਨਾਲ ਕੀ ਆਪਣਾ ਦੱਸਿਆ, ਉਹਨਾਂ ਨੇ ਕੀ ਹੈ ਯਾਨੀ ਕਾਰਵਾਈ ਦੱਸੀ ਉਹਨਾਂ ਨੇ?
सर, वो पाजी ने।
ਪੁਲਿਸ ਪ੍ਰਸ਼ਾਸਨ ਨੇ ਹੁਣ ਤੱਕ ਜੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਅੱਛਾ,
ਜਿਹੜੇ ਏਜੰਟ ਨੇ ਇਹ ਸਿਰਫ ਇੱਕ ਆਪਣੇ 5000 ਰੁਪਏ ਲਈ ਮੋਟਰਸਾਈਕਲ ਗਰੀਬ ਬੰਦੇ ਦਾ ਖੋਹ ਲੈਂਦੇ ਨੇ, ਉੱਥੇ ਜਾ ਕੇ ਜਮ੍ਹਾਂ ਕਰਾ ਦਿੰਦੇ। ਉਹਨਾਂ ਸਿਰਫ ਆਪਣੇ 5000 ਦਾ ਮਤਲਬ ਹੈ ਵੀ ਗਰੀਬ ਬੰਦੇ ਨਾਲ ਨਹੀਂ ਮੰਨਦੇ ਵੀ ਕਿਸ਼ਤ ਕੋਈ ਲੇਟ ਹੋ ਗਈ ਹੈ, ਉਹਨੂੰ ਪਲਾਂਟੀ ਪੈਂਦੀ ਹੈ, ਉਹਦੀ ਪਲਾਂਟੀ ਭਰਦਾ ਉਹ, ਭਰਨ ਤੋਂ ਬਾਅਦ ਫਿਰ ਵੀ ਗਰੀਬ ਬੰਦੇ ਦਾ ਧੱਕਾ ਹੁੰਦਾ। ਇਹ ਧੱਕੇਸ਼ਾਹੀ ਦੇ ਖਿਲਾਫ ਜੋ ਵੀ ਧਰਨਾ ਹੈ, ਇਹ ਕਿਸ਼ਤ ਵਾਲੇ ਏਜੰਟਾਂ ਦੇ ਖਿਲਾਫ ਨਹੀਂ, ਇਹ ਧੱਕੇਸ਼ਾਹੀ ਦੇ ਖਿਲਾਫ ਹੈ।
ਸੋ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਤੇ, ਜਿਹੜੇ ਲੋਕ ਬੜੇ ਭਾਵੁਕ ਹੋਏ ਪਏ ਨੇ। ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਭਾਜੀ ਨੇ, ਉਹ ਵੀ ਇੱਥੇ ਪਹੁੰਚੇ ਨੇ, ਪੂਰਾ ਮਾਮਲਾ ਉਹ ਵੀ ਹੈ, ਉਹਨਾਂ ਕੋਲੇ ਪੁੱਛ ਲੈਂਦੇ। ਭਾਜੀ, ਕਿੱਦਾਂ ਲੱਗਦਾ ਕਿ ਇਹਨਾਂ ਕਹਿੰਦੇ 9 ਦਿਨ ਹੋ ਗਏ ਆ ਫੋਨ ਇਸ ਤਰ੍ਹਾਂ ਯਾਨੀ ਕਿ ਜਿਹੜੇ ਉਹ ਕੀ ਨਾਮ ਕਹਿੰਦੇ ਜਿਹੜੇ ਬੈਂਕ ਵਾਲੇ ਹੈਗੇ ਆ ਉਹ ਲੈ ਗਏ ਆ, ਤੇ ਕਿੱਦਾਂ ਦੇਖਦੇ ਇਸ ਚੀਜ਼ ਨੂੰ?
ਦੇਖੋ ਜੀ, ਬੈਂਕਾਂ ਦੀ ਗੁੰਡਾਗਰਦੀ ਪੰਜਾਬ 'ਚ ਡੇ ਬਾਏ ਡੇ ਵੱਧ ਗਈ ਹੈ। ਚਾਹੇ ਤੁਸੀਂ ਵਹੀਕਲ ਲੋਨ ਲੈ ਲਓ, ਟੂ ਵੀਲਰ ਲੈ ਲਓ, ਪ੍ਰਾਪਰਟੀ ਲੋਨ ਲੈ ਲਓ, ਲੈਬ ਲੈ, ਜਿਹੜਾ ਮਰਜ਼ੀ ਲੈ ਲਓ।
ਜੀ
ਬੈਂਕ ਐਡਾ ਕੁ ਜ਼ਿਆਦਾ ਆਮ ਪਰਿਵਾਰਾਂ ਤੇ ਹੈਵੀ ਹੋ ਚੁੱਕਾ ਆ, ਬਦਮਾਸ਼ੀ 'ਚ ਹੈਵੀ ਹੋ ਚੁੱਕਾ ਹੈ ਕਿ RBI ਦੀ ਗਾਈਡਲਾਈਨ ਦੇ ਧੱਜੀਆਂ ਉੱਡਦੀਆਂ ਪਈਆਂ ਦੀਆਂ।
ਹਾਂ ਜੀ,
ਭਾਜੀ, ਬੈਂਕ ਵਾਲੇ ਨਹੀਂ ਹਾਵੀ ਹੋਏ, ਇਹ ਹਾਵੀ ਹੋਇਆ ਜਿਹੜੇ ਰਿਕਵਰੀ ਗੁੱਡ ਹੈ।
ਰਿਕਵਰੀ ਏਜੰਟ
ਬੈਂਕ ਕਦੀ ਨਹੀਂ ਕਹਿੰਦੀ ਰਿਕਵਰੀ ਕਰੋ। ਤੁਸੀਂ ਬੈਂਕ ਦੇ ਅਗਰ ਅੱਜ ਕਿਸੇ ਦੀ ਕੋਈ ਰਿਕਵਰੀ ਵਾਲੇ ਨੇ ਗੱਡੀ ਚੱਕ ਲਈ, ਤੁਸੀਂ ਬੈਂਕ ਜਾਓਗੇ ਤਾਂ ਉਹਨਾਂ ਨੇ ਕਹਿਣਾ ਅਸੀਂ ਗੱਡੀ ਚੱਕੀ ਨਹੀਂ। ਤੁਸੀਂ ਬੈਂਕ ਦਾ ਨਾਂ ਨਾ ਲਓ, ਬੈਂਕ ਕੋਈ ਨਹੀਂ ਕਹਿੰਦਾ ਕਿ ਤੁਸੀਂ ਰਿਕਵਰੀ ਕਰ। ਇੱਕ ਇਨਲੀਗਲ ਤੌਰ ਤੇ ਇਹਨਾਂ ਨੂੰ ਹਾਇਰ ਕੀਤਾ ਹੋਇਆ ਬੈਂਕ ਨੇ, ਪਰ ਬੈਂਕ ਨੇ ਹਾਇਰ ਕੀਤਾ, ਬੈਂਕ ਕਦੀ ਨਹੀਂ ਕਹਿੰਦੀ ਕਿ ਤੁਸੀਂ ਨਾਲ ਜਾਓ।
ਕੀਤਾ ਬੈਂਕ ਨਹੀਂ ਹੈ ਨਾ।
ਜਿਹੜੇ ਸਰਕਾਰੀ ਬੈਂਕ ਨੇ, ਮੇਰੀ ਗੱਲ ਸੁਣੋ।
ਇੱਕ ਗੱਲ ਤਾਂ ਗੱਲ ਵਰਮਾ ਸਾਹਿਬ, ਇੱਕ ਗੱਲ ਸੋ, ਮੈਂ ਤੁਹਾਨੂੰ ਠੋਲਤੀ ਦੇ ਰਿਹਾ ਵਾਂ। ਪਹਿਲੀ ਗੱਲ ਤਾਂ ਮੈਂ ਰਿਕਵਰੀ ਹਾਇਰ ਕਰ ਕਿਉਂ ਰਿਹਾ? ਕਿਸ਼ਤ ਜਮਾ ਬੰਦਾ ਜਾ ਕੇ ਬੈਂਕ 'ਚ ਵੀ ਕਰਾ ਸਕਦਾ, ਬੰਦੇ ਰੱਖਣ ਦੀ ਕੀ ਲੋੜ ਹੈ?
ਜੀ ਬਿਲਕੁਲ।
ਇਹ ਤਾਂ ਉਹ ਮੁਖੋਟਾ ਆ ਵੀ ਇੱਕ ਪਾਸੇ ਕਾਲਾ ਤੇ ਇੱਕ ਪਾਸੇ ਚਿੱਟਾ।
ਦੇਖਿਆ ਜਾਵੇ ਬੈਂਕ ਦੇ ਵਿੱਚ ਵੀ ਰਿਕਵਰੀ ਹੁੰਦੀ ਹੈ। ਜੇ ਮੰਨ ਲਓ ਬੈਂਕ ਅਸੀਂ ਲੋਨ ਲੈਂਦੇ ਆ, ਲੋਨ ਲੈ ਕੇ ਲੋਨ ਲੈਣ ਤੋਂ ਬਾਅਦ ਜੇ ਆਪਾਂ ਕਿਸ਼ਤ ਨਹੀਂ ਦੇਵਾਂਗੇ ਤੇ ਬੈਂਕ ਵਾਲੇ ਵੀ ਰਿਕਵਰੀ ਵਾਲੇ ਬੰਦੇ ਭੇਜਣਗੇ ਨਾ।
ਗਲਤ ਕੋਰਟ ਦੇ ਆਰਡਰ ਲੈ ਕੇ ਆਣ ਕੋ ਬਗੈਰ ਕੋਰਟ ਦੇ, ਮੈਂ ਦੱਸਾਂ, ਬਗੈਰ ਕੋਰਟ ਦੇ ਆਰਡਰ ਜਿਹੜੇ ਹੁੰਦੇ ਨੇ ਭਾਈ ਸਾਹਿਬ, ਉਹ ਹੈ ਬਦਮਾਸ਼ੀ ਜਿਹੜੀ ਮੁੰਡੇ ਨਾਲ ਹੋਈ ਆ। ਇਹਦੇ ਕਿੰਨੇ ਹਜ਼ਾਰਾਂ ਕੇਸ ਨੇ ਪੰਜਾਬ 'ਚ ਡੇ ਬਾਏ ਡੇ ਹੋ ਰਹੇ ਨੇ। ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਹੂੰ
ਜਿਹੜਾ ਮਰਜ਼ੀ ਆਉਂਦਾ, ਅਸੀਂ ਰਿਕਵਰੀ ਵਿੱਚ ਚਪੇੜਾਂ ਮਾਰਿਆ, ਮੋਟਰਸਾਈਕਲ ਖੋ ਗਿਆ, ਪੈਸੇ ਲੈ ਗਏ, ਮੋਬਾਈਲ ਲੈ ਗਏ।
ਹਾਂਜੀ,
ਦਾਤਾਂ ਸਿਰ ਤੇ ਰਿਕਵਰੀਆਂ ਕਰ ਰਹੇ ਨੇ।
ਹੂੰ ਹਾਂਜੀ ਹਾਂਜੀ,
ਇਹ ਰਿਕਵਰੀ ਥੋੜੀ ਤਾਂ ਲੁੱਟ ਆ। ਜਦੋਂ ਬੰਦਾ ਥਾਣੇ ਤੇ ਕੰਪਲੇਂਟ ਦੇ ਆਉਂਦਾ ਆ ਤਾਂ ਅਫਸਰ ਵਿਚਾਰੇ ਕੀ ਕਰਨ, ਮੁਲਾਜ਼ਮ ਪਹਿਲੇ ਹੀ ਘੱਟ ਹੈ, ਤਾਂ ਉਹ ਕਿੱਥੇ ਕਿੱਥੇ ਭੱਜਣ।
ਹੂੰ ਹੂੰ
ਠੀਕ ਹੈ, ਉਹ ਕਹਿੰਦੇ ਅੱਜ ਆਈਓ ਕੱਲ੍ਹ ਆਈਓ, ਇਹਨੇ ਚ ਬੰਦਾ ਵੈਸੇ ਹੀ ਅੱਕ ਜਾਂਦਾ, ਉਹ ਕਹਿੰਦਾ ਦਫਾ ਕਰ, ਜਿਹੜਾ ਗਿਆ ਗਿਆ।
ਜੀ, ਹੂੰ
ਕੰਪਨੀ ਅਗਰ ਜੋਬ ਲੈਣ ਜਾਂਦਾ, ਉਹਨੂੰ ਰਿਜ਼ਿਊਮ ਦਿੰਦੇ ਆ ਵੀ ਤੁਸੀਂ ਕਿੰਨਾ ਪੜ੍ਹੇ ਲਿਖੇ ਹੋ, ਤੁਸੀਂ ਕਿਸ ਕਾਬਲ ਹੋ, ਤੁਹਾਨੂੰ ਉਸ ਕਾਬਲ ਦੀ ਨੌਕਰੀ ਦਿੱਤੀ ਜਾਊਗੀ।
ਹਾਂ ਹਾਂ
ਇਹ ਲੋਕਾਂ ਨੂੰ ਨੌਕਰੀ ਪਤਾ ਕਿੱਦਾਂ ਮਿਲਦੀ ਰਿਕਵਰੀ ਵਾਲਿਆਂ ਨੂੰ? ਵੀ ਤੇਰੇ ਉੱਤੇ ਕਿੰਨੇ ਪਰਚੇ ਆ, ਤੇਰੇ ਉੱਤੇ ਕਿੰਨੀ FIR ਆ, ਤੂੰ ਕਿੰਨੇ ਪ੍ਰਕਾਰ ਦਾ ਤੂੰ ਗੁੰਡਾ, ਕਿਹੜੇ ਕਿਹੜੇ ਥਾਣੇ 'ਚ ਤੇਰੇ ਉੱਪਰ FIR ਦਰਜ ਆ, ਉਹ ਦੇਖ ਕੇ ਇਹਨਾਂ ਨੂੰ ਨੌਕਰੀ ਦਿੱਤੀ ਜਾਂਦੀ ਆ। ਇਹ ਉਹ ਗੁੰਡੇ ਨੇ ਜਿਹੜੇ ਸੜਕਾਂ ਦੇ ਉੱਪਰ ਇੱਕ ਆਪਣੇ ਪਰਿਵਾਰ ਨਾਲ ਜਾਂਦੇ ਬੰਦੇ ਨੂੰ ਰੋਕ ਕੇ ਉਹਨਾਂ ਨੂੰ ਬੇਇੱਜ਼ਤ ਕਰਦੇ ਨੇ, ਉਹਨਾਂ ਕੋਲੋਂ ਬਾਈਕ ਖੋਹਦੇ ਨੇ ਜਾਂ ਕੋਈ ਗੱਡੀ ਰਿਕਵਰ ਕਰਦੇ ਨੇ। ਔਰ ਇਹ ਵੀ ਨਹੀਂ ਦੇਖਿਆ ਜਾਂਦਾ ਕਿ ਉਹਦੇ ਨਾਲ ਕੋਈ ਲੇਡੀਜ਼ ਆ ਜਾਂ ਉਹਦੇ ਨਾਲ ਕੋਈ ਭੈਣ ਆ ਜਾਂ ਉਹਦੇ ਨਾਲ ਕੋਈ ਭਰਾ ਵਾ। ਬਿਲਕੁਲ ਉਹਨਾਂ ਦੀ ਸੜਕ ਦੇ ਉੱਪਰ ਇੱਜ਼ਤ ਰੋਲ ਕੇ ਇੱਕ ਸਿਰਫ 2000 2500 ਰੁਪਏ ਦੇ ਲਾਲਚ ਦੇ ਪਿੱਛੇ ਉਸ ਪਰਿਵਾਰ ਦਾ ਸੜਕ ਤੇ ਜਲੂਸ ਕੱਢ ਕੇ ਚਲੇ ਜਾਂਦੇ ਨੇ।
ਹਾਂ, ਸੈਂਡਵਿਚ ਭਾਜੀ, ਤੁਸੀਂ ਕਿੱਦਾਂ ਕਿਵੇਂ ਦੇਖਦੇ ਹੋ?
ਮੈਂ ਤਾਂ ਤੁਹਾਨੂੰ ਪਤਾ ਪਹਿਲਾਂ ਕਾਫੀ ਦੇਰ ਤੋਂ ਤੁਹਾਨੂੰ ਸਾਰਿਆਂ ਨੂੰ ਅਵੇਅਰ ਕਰਦਾ ਆਇਆ ਲੁਧਿਆਣੇ, ਪੰਜਾਬ ਦੇ ਵਿੱਚ ਮੈਨੂੰ ਫੋਨ ਆ ਰਿਹਾ।
ਇੱਕ ਤੁਸੀਂ ਇੱਕ ਇੰਟਰਵਿਊ ਵੀ ਤੁਸੀਂ ਕੀਤੀ ਸੀ, ਤੁਸੀਂ ਇੱਕ ਬਿਲਕੁਲ ਲਾਈਵ ਦੇ ਵਿੱਚ ਤੁਸੀਂ ਬਿਲਕੁਲ ਸਹੀ ਜਵਾਬ ਦਿੱਤਾ ਸੀ। ਜਿਹੜੇ ਇਦਾਂ ਦੇ ਲੋਕ ਸਾਡੇ ਠੱਗੀਆਂ ਮਾਰਦੇ ਹੈਗੇ ਨੇ, ਧੱਜੀਆਂ ਉਡਾਉਂਦੇ ਫਿਰਦੇ ਆ ਕਿ ਪਿੱਛੇ ਵਾਈਫ ਬੈਠੀ ਹੁੰਦੀ, ਬੱਚੇ ਬੈਠੇ ਹੁੰਦੇ ਨੇ, ਕਿ ਇੱਕ ਝਾਂਸਾ ਜਿਹਾ ਦੇ ਦਿੰਦੇ ਹੈਗੇ ਆ।
ਗੱਲ ਪਤਾ ਕੀ ਹੈ, ਲੀਗਲ ਤੌਰ ਤੇ ਤਾਂ ਭਾਜੀ ਤੁਸੀਂ ਬੈਂਕ ਨੂੰ ਪੁੱਛਣ ਜਾਓਗੇ ਤੇ ਤੁਹਾਡੇ ਬੰਦੇ, ਉਹਨਾਂ ਨੇ ਕਹਿਣਾ ਸਾਡੇ ਬੰਦੇ ਹੈ ਨਹੀਂ।
ਹਾਂ
ਇਨਲੀਗਲ ਕੰਮ ਚੱਲਦਾ ਪਿਆ ਵਾ। ਬੈਂਕਾਂ ਨੂੰ ਵੀ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ, ਅਗਰ ਇਹਨਾਂ ਤੇ ਤੁਸੀਂ ਨੱਥ ਨਾ ਪਾਈ, ਇਹ ਲੋਕਾਂ ਦਾ ਸ਼ਰੇਆਮ ਗੁੰਡਾਗਰਦੀ ਤੁਸੀਂ ਨਾ ਰੋਕੀ, ਕਿਉਂਕਿ 100% ਬੈਂਕ ਇਨਵੋਲਵਡ ਆ, ਪ੍ਰਾਈਵੇਟ ਬੈਂਕ, ਸਰਕਾਰੀ ਬੈਂਕ ਨਹੀਂ, ਕਿਉਂਕਿ ਸਰਕਾਰੀ ਬੈਂਕ ਦਾ ਇੱਕ ਲਾਅ ਐਂਡ ਆਰਡਰ ਆ, RBI the rule ਆ।
ਹਾਂ ਹਾਂ
ਅਗਰ ਕਿਸੇ ਦੀ ਕੋਈ ਰਿਕਵਰੀ ਕਰਨੀ ਆ, ਉਹਦੇ ਨਾਲ ਤੁਸੀਂ ਉਹਨੂੰ ਉਹਦੇ ਨਾਲ ਉਹਦਾ ਕੋਰਟ ਦਾ ਆਰਡਰ ਚਾਹੀਦਾ ਵਾ, ਨਾਲ ਮੁਲਾਜ਼ਮ ਜਾਂਦੇ ਆ, ਤਾਂ ਤੁਸੀਂ ਹਰ ਚੀਜ਼ ਰਿਕਵਰ ਕਰ।
ਬਿਲਕੁਲ,
ਫਿਰ ਉਹਨਾਂ ਨੂੰ ਇਤਲਾਹ ਵੀ ਕਰਦੇ, ਘੱਟੋ ਘੱਟ 3 ਤੋਂ 4 ਵਾਰ ਘਰੇ ਨੋਟਿਸ ਭੇਜਦੇ ਆ।
ਹਾਂ
ਉਸ ਤੋਂ ਬਾਅਦ ਇਹ ਇੱਕ ਜਰੀਆ, ਇਹ ਥੋੜ੍ਹੀ ਹੈ ਕਿ ਤੁਸੀਂ ਬੰਦਾ ਫੈਮਿਲੀ ਨਾਲ ਜਾ ਰਿਹਾ ਯਾਰ, ਤੁਸੀਂ ਜਾ ਕੇ ਤੁਸੀਂ ਕਿਸੇ ਦਾ ਮੋਟਰਸਾਈਕਲ ਖੋਹ ਲਿਆ, ਥੱਪੜ ਮਾਰੇ, ਫਿਰ ਉਹਨਾਂ ਕੋਲ ਮੋਬਾਈਲ ਖੋਹ ਲਿਆ, ਅਗਰ ਕਿਸੇ ਨੂੰ ਫੋਨ ਕਰਦਾ ਉਹਦਾ ਮੋਬਾਈਲ ਫੋਨ।
ਹਾਂ ਹਾਂ ਬਿਲਕੁਲ, ਹਾਂ
ਆਹ ਜਿਹੜਾ ਕੇਸ ਜਿਹਦੇ ਕਰਕੇ ਧਰਨਾ ਲੱਗਾ, ਇਹ ਧਰਨਾ ਤਦ ਲੱਗਾ, ਇੱਕ ਬੰਦਾ ਲੇਡੀਜ਼ ਆਪਣਾ ਨਾਲ ਉਹ ਜਾ ਰਹੀ ਸੀਗੀ ਸਕੂਟਰ ਤੇ, ਉਹਨੂੰ ਰੋਕਿਆ ਗਿਆ, ਉਹਨਾਂ ਬਦਸਲੂਕੀ ਕੀਤੀ ਗਈ।
ਹਾਂ ਹੂੰ ਹੂੰ
ਫਿਰ ਜਦੋਂ ਕਿਸੇ ਨੂੰ ਫੋਨ ਲੱਗ ਗਿਆ, ਉਹਦਾ ਫੋਨ ਵੀ ਖੋਹ ਕੇ ਲੈ ਗਏ।
ਜੀ,
ਇਸ ਕਰਕੇ ਜਦੋਂ ਇਹ ਕੰਪਲੇਂਟ ਦੇਣਗੇ, ਕੰਪਲੇਂਟ ਵੀ ਦਰਜ ਨਹੀਂ ਕੀਤੀ ਉਹਨਾਂ ਨੇ, ਕੋਈ FIR ਨਹੀਂ ਕੀਤੀ। ਕਿਤੇ ਨਾ ਕਿਤੇ ਪੁਲਿਸ ਦਾ ਵੀਰ ਕਹਿ ਕੇ ਹਟਿਆ ਕਿ ਪੁਲਿਸ ਮੁਲਾਜ਼ਮ ਵੀ ਘੱਟ ਆ।
ਠੀਕ ਹੈ,
ਮੈਂ ਇਹ ਗੱਲ ਕਹਿਣਾ ਚਾਹੁੰਦਾ, ਮੁਲਾਜ਼ਮ ਘੱਟ ਹੈ, ਸਰਕਾਰ ਦਾ ਕੰਮ ਆ, ਸਰਕਾਰ ਨੂੰ ਚਾਹੀਦਾ ਭਰਤੀ ਕਰਨੀ, ਤੇ ਜਿਹੜਾ ਕ੍ਰਾਈਮ ਹੋ ਰਿਹਾ ਉਹਨੂੰ ਕੌਣ ਰੋਕੂਗਾ?
ਹੂੰ ਜੀ
ਸਰਕਾਰ ਹੀ ਰੋਕੂਗੀ ਨਾ, ਪੰਜਾਬ ਪੁਲਿਸ ਰੋਕੂਗੀ।
ਜੀ ਜੀ,
ਜਾਂ ਤੁਸੀਂ ਇਹ ਕਹਿ ਕੇ ਹਟ ਜਾਣਾ ਕਿ ਸਾਡੇ ਕੋਲ ਮੁਲਾਜ਼ਮ ਹੈ ਨਹੀਂ, ਤੇ ਇੱਦਾਂ ਇਹ ਤਾਂ ਕੋਈ ਜਰੀਆ ਨਾ ਹੋਇਆ।
ਮੁਲਾਜ਼ਮ ਨਹੀਂ ਹੈਗੇ ਆ। ਹਾਂ
ਲਾਅ ਐਂਡ ਆਰਡਰ ਤੁਸੀਂ ਕਿੱਥੇ ਮੇਨਟੇਨ ਕਰ ਰਹੇ ਹੋ?
ਬਿਲਕੁਲ। ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾਇਆ ਅਮੇਜ਼ਿੰਗ ਟੀਵੀ ਦੇ ਉੱਤੇ, ਜਿਹੜੇ ਆਪਣੇ ਸੈਂਡਵਿਚ ਹੈਗੇ ਭਾਜੀ, ਉਹਨਾਂ ਨੇ ਵੀ ਜਵਾਬ ਦਿੱਤਾ ਹੈਗਾ। ਉਸ ਤੋਂ ਪਹਿਲਾਂ ਜਿਹੜੇ ਭਾਨੂ ਪ੍ਰਤਾਪ ਜੀ ਹੈਗੇ ਸੀ, ਉਹਨਾਂ ਨੇ ਵੀ ਆਪਣਾ ਜਵਾਬ ਦਿੱਤਾ। ਔਰ ਮੌਕੇ ਦੇ ਉੱਤੇ ਸਾਡੇ ਨਾਲ ਅਵਤਾਰ ਜੀ ਪਹੁੰਚੇ, ਉਹਨਾਂ ਨਾਲ ਵੀ ਆਪਾਂ ਜਾਣਕਾਰੀ ਲੈਂਦੇ ਹਾਂ। ਅਵਤਾਰ ਜੀ, ਦੇਖਿਆ ਜਾਵੇ ਇਹਨਾਂ ਦਾ ਕਹਿਣਾ ਕਿ ਪਰਸੋਂ ਰਾਤ ਦਾ ਫੋਨ ਸਾਡਾ ਗੁੰਮ ਹੋ, ਜਿਹੜੀ ਚੋਰੀ ਕਰਕੇ ਲੈ ਗਏ, ਇਹਨਾਂ ਨੇ ਥਾਣੇ ਕੰਪਲੇਂਟ ਵੀ ਦਿੱਤੀ, ਲੇਕਿਨ ਇਹ 9 ਦਿਨ ਹੋ ਗਏ। ਕਿਵੇਂ ਦੇਖਦੇ ਹੋ ਜਿਹੜੇ ਲੋਕ ਇੱਥੇ ਖੜੇ ਹੋਏ ਨੇ?
ਭਾਜੀ, ਥਾਣੇ ਦੇ SHO ਸਾਹਿਬ ਆ ਰਹੇ ਆ।
ਜੀ।
ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਚੌਂਕ 'ਚ ਕੁਝ ਲੋਕ ਆਏ ਆ, ਤੁਰੰਤ ਅਸੀਂ ਆਪਣੀ ਟ੍ਰੈਫਿਕ ਨੂੰ ਸੰਭਾਲਿਆ।
ਜੀ ਜੀ
ਅਸੀਂ ਆਪਣੀ ਟ੍ਰੈਫਿਕ ਜਿਹੜੀ ਆ ਬਿਲਕੁਲ ਨਿਰਵਿਘਨ ਚਲਾ ਰਹੇ ਆ।
ਜੀ।
SHO ਸਾਹਿਬ ਨੂੰ ਅਸੀਂ ਕਾਲ ਕਰ ਦਿੱਤੀ ਆ, ਉਹ ਆਉਂਦੇ ਆ, ਪਤਾ ਲੱਗ ਜਾਂਦਾ ਇਹਨਾਂ ਦਾ ਪੁਲਿਸ ਚੋਰੀ ਨਹੀਂ ਹੋਇਆ, ਇਹ ਪਤਾ ਲੱਗਿਆ ਰਿਕਵਰੀ ਵਾਲੇ ਲੈ ਕੇ ਗਏ।
ਜੀ ਜੀ।
ਇਹ ਨਹੀਂ ਪਤਾ ਵੀ ਰਿਕਵਰੀ ਵਾਲੇ ਕਿਉਂ ਲੈ ਕੇ ਗਏ ਆ ਜਾਂ ਕੋਰਟ ਦਾ ਆਰਡਰ ਸੀ ਜਾਂ ਕਿਵੇਂ ਲੈ ਗਏ।
ਲੱਗਦਾ ਨਹੀਂ ਆਪਣੇ ਸੀਪੀ ਸਾਹਿਬ ਸਵਪਨ ਸ਼ਰਮਾ ਬੜੇ ਅੱਛੇ ਨੇਕ ਇਨਸਾਨ ਹੈ, ਉਹ ਤਾਂ ਮਿੰਟੋ ਮਿੰਟੀ ਜਲਦ ਤੋਂ ਜਲਦ ਕੰਮ ਕਰਦੇ ਆ ਰਹੇ ਤੇ ਲੋਕ ਇੱਦਾਂ ਖੜੇ ਹੋਏ ਨੇ।
ਬਾਈ, ਇਹਨਾਂ ਨੂੰ ਇਨਸਾਫ ਮਿਲੂਗਾ।
ਮਿਲੂਗਾ ਜੀ?
ਬਿਲਕੁਲ ਮਿਲੂਗਾ ਜੀ। ਸਾਡੇ ਕਮਿਸ਼ਨਰ ਸਾਹਿਬ ਬਹੁਤ ਮਿਹਨਤੀ ਤੇ ਬਹੁਤ ਅੱਛੇ ਇਨਸਾਨ ਆ।
ਸੋ ਸਾਡੇ ਅਵਤਾਰ ਜੀ ਨੇ ਕਿਹਾ ਹੈਗਾ, ਟ੍ਰੈਫਿਕ ਇੰਚਾਰਜ ਜਿਹੜੇ ਬੜੇ ਅੱਛੇ ਨੇਕ ਇਨਸਾਨ ਨੇ, ਉਹਨਾਂ ਦਾ ਕਹਿਣਾ ਹੈਗਾ ਵਾ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਇਨਸਾਫ ਮਿਲੇਗਾ। ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਟਿੱਬਾ ਰੋਡ ਦੇ ਬਾਹਰ ਦੀਆਂ ਤਸਵੀਰਾਂ। ਤੁਹਾਡਾ ਇਸ ਵੀਡੀਓ ਬਾਰੇ ਕੀ ਹੈਗਾ ਰਾਏ ਹੈਗੀ ਹੈ ਔਰ ਕਮੈਂਟਾਂ ਰਾਹੀਂ ਦੱਸਿਓ। ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।